ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇਸ Vishesh Mulakaat ਦੇ ਵਿੱਚ। ਜਦੋਂ ਗੁਰੂ ਕੇ ਪਿਆਰਿਆਂ ਨੂੰ ਸੇਵਾ ਕਰਦੇ ਵੇਖਦੇ ਹਾਂ ਤੇ ਬੜੀ ਹੈਰਾਨਗੀ ਹੁੰਦੀ ਹੈ ਤੇ ਮੂੰਹ ਚੋਂ ਨਿਕਲਦਾ ਕਿੰਨਾ ਵੱਡਾ ਸੇਵਾਦਾਰ ਹੈ ਜੋ ਕਿ ਆਪਣੇ ਆਪ ਨੂੰ ਸਮਰਪਿਤ ਕਰੀ ਬੈਠਾ ਹੈ। ਪਰੰਤੂ ਅੱਜ ਜਿਸ ਸ਼ਖਸੀਅਤ ਨੂੰ ਤੁਹਾਡੇ ਮੈਂ ਰੂਬਰੂ ਕਰਨ ਜਾ ਰਿਹਾ, ਪੰਥ ਦੇ ਮਹਾਨ ਕੀਰਤਨੀ ਹੈ। ਸੰਗਤ ਦੇ ਵਿੱਚ ਬਤੌਰ ਕੀਰਤਨ ਦੇ ਰਾਹੀਂ ਹਾਜ਼ਰੀ ਭਰਨੀ, ਕੀਰਤਨੀਆਂ ਮੂੰਹ ਚੋਂ ਨਿਕਲੇਗਾ। ਤੇ ਜਦੋਂ ਗੁਰਧਾਮਾਂ ਦੀ ਸੇਵਾ ਕਰਦੇ ਵੇਖਦੇ ਹਾਂ, ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਥਾਨਾਂ ਤੇ ਸੇਵਾ ਕਰਦਾ ਵੇਖਦੇ ਹਾਂ, ਤੇ ਗੁਰਧਾਮਾਂ ਦੀ ਸੇਵਾ ਕਰਨ ਵਾਲੇ ਵੱਡੇ ਸੇਵਾਦਾਰ। ਇੰਨਾ ਹੀ ਨਹੀਂ, ਇਸ ਸਮਾਜ ਦੇ ਵਿੱਚ ਗਰੀਬ ਬੱਚੀਆਂ ਦੇ ਆਨੰਦ ਕਾਜ ਕਰਨ ਵਾਲੇ, ਮੁੱਖ ਤੌਰ ਤੇ ਪ੍ਰਬੰਧਕ ਦੇ ਰੂਪ ਦੇ ਵਿੱਚ ਵਿਚਰਨ ਵਾਲੇ ਸਾਡੇ ਅਤੀ ਸਤਿਕਾਰਯੋਗ ਸੰਤ ਬਾਬਾ ਹਰਜੀਤ ਸਿੰਘ ਜੀ। ਜੀ ਹਾਂ, ਇੱਕ ਨਹੀਂ ਅਨੇਕਾਂ ਕਾਰਜ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ। ਗੁਰੂ ਸਾਹਿਬ ਦੀ ਬਖਸ਼ਿਸ਼, ਗੁਰੂ ਸਾਹਿਬ ਦਾ ਥਾਪੜਾ ਹੈ। ਇਹ ਸਾਰੇ ਵਡਮੁੱਲੇ ਕਾਰਜ ਸੰਗਤ ਦੀਆਂ ਅਸੀਸਾਂ ਨਾਲ ਹੋ ਰਹੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨੇ ਇਹ ਕਾਰਜ ਦੀ ਆਰੰਭਤਾ ਕਿਵੇਂ ਕੀਤੀ। ਇੰਨਾ ਹੀ ਨਹੀਂ, ਇੱਕ ਵਡਮੁੱਲਾ ਕਾਰਜ ਪੁਰਾਤਨ ਹੱਥ ਲਿਖਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਸੇਵਾ ਸੰਭਾਲ ਆਪਣੇ ਗ੍ਰਹਿ ਵਿਖੇ ਕਰਵਾ ਰਹੇ ਨੇ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਆਓ ਤੁਹਾਡੇ ਰੂਬਰੂ ਕਰਦੇ ਹਾਂ। ਤੁਹਾਡਾ ਸਵਾਗਤ ਭਾਈ ਸਾਹਿਬ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਕਸਰ ਵੇਖਦੇ ਹਾਂ ਜ਼ਿੰਦਗੀ ਦੇ ਵਿੱਚ ਇੱਕ ਕਾਰਜ ਕਰਨਾ ਹੋਵੇ ਤੇ ਬਾ ਉਮਰ ਲੱਗ ਜਾਂਦੀ ਹੈ, ਪਰੰਤੂ ਤੁਹਾਡੇ ਵੱਲੋਂ ਇੱਕ ਨਹੀਂ ਅਨੇਕਾਂ ਕਾਰਜ ਕੀਤੇ ਜਾ ਰਹੇ ਨੇ। ਕਿਤੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦੀ ਸੇਵਾ ਸੰਭਾਲ ਹੋ ਗਈ, ਕਿਤੇ ਬੱਚਿਆਂ ਦੇ ਆਨੰਦ ਕਾਰਜ ਹੋ ਗਏ, ਕਿਤੇ ਗੁਰੂ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਦੀ ਸੇਵਾ। ਕਿਵੇਂ ਜ਼ਿਹਨ 'ਚ ਖਿਆਲ ਆਉਂਦਾ ਹੈ, ਕਿਵੇਂ ਮਨ ਕਰਦਾ ਕਿ ਜਿੱਥੇ ਪਰਿਵਾਰ ਵੀ ਹੈ, ਜਿੱਥੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਨੇ, ਜਿਹੜੇ ਪੰਥਕ ਕਾਰਜ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਪੰਥ ਦੀ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਇੱਕ ਸਮੁੱਚੀ ਸੰਸਥਾ ਦੀ ਸੀ, ਉਹ ਮੇਰੇ ਵੱਲੋਂ ਕੀਤੀ ਜਾ ਰਹੀ ਹੈ।
ਭਾਈ ਸਾਹਿਬ ਜੀ, ਇਹ ਮੇਰੇ ਵੱਲੋਂ ਤਾਂ ਕੁਛ ਵੀ ਨਹੀਂ ਹੈ। ਆਪੇ ਕਰਤਾ, ਆਪ ਭੁਗਤਾ, ਆਪ ਕਾਰਨ ਕੀਆ।
ਕਿਆ ਬਾਤ ਹੈ।
ਹੈ ਹੀ ਸਭ ਕੁਛ ਆਪ ਆਓ। ਜਿੱਦਣ ਮੈਂ ਆਪ ਕਰਾਂਗਾ ਉਦਣ ਹੋਣਾ ਕੁਛ ਨਹੀਂ। ਉਹ ਆਪ ਹੀ ਹੈ ਸਾਰੇ ਪਾਸੇ। ਮੈਨੂੰ ਨਹੀਂ ਪਤਾ ਇਹ ਮੁਰਦੇ ਦੇ ਕੋਲੋਂ ਕਿਵੇਂ ਸੇਵਾ ਲੈਂਦਾ, ਉਹ ਆਪ ਪ੍ਰਵੇਸ਼ ਹੋ ਕੇ ਕਰਾਉਂਦਾ। ਬੜੀਆਂ ਵੱਡੀਆਂ ਵੱਡੀਆਂ ਚੁਣੌਤੀਆਂ ਵੀ ਹੁੰਦੀਆਂ ਨੇ, ਪਰ ਉਹਨੂੰ ਐਨ ਨੇਪਰੇ ਚੜ੍ਹਾ ਦਿੰਦਾ
ਬਿਲਕੁਲ। ਕੋਸ਼ਿਸ਼ ਕਰਾਂਗੇ ਤੁਹਾਡੇ ਵੱਲੋਂ ਕੀਤੇ ਜਾਂਦੇ ਜਿਹੜੇ ਸੇਵਾਵਾਂ ਪ੍ਰਤੀ ਕਾਰਜ ਨੇ, ਇੱਕ ਇੱਕ ਕਾਰਜ ਦੀ ਆਪਾਂ ਗੱਲ ਕਰੀਏ, ਸੰਗਤਾਂ ਦੇ ਰੂਬਰੂ ਕਰੀਏ। ਸਭ ਤੋਂ ਪਹਿਲੇ ਜਿੱਥੇ ਤੁਸੀਂ ਰਹਿੰਦੇ ਹੋ, ਜਿਸ ਕਰਕੇ ਮਸ਼ਹੂਰ ਵੀ ਹੈ ਸੰਤ ਬਾਬਾ ਹਰਜੀਤ ਸਿੰਘ ਮਹਿਤਾ ਚੌਂਕ ਵਾਲੇ, ਉਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਬੜੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ ਹੈ।
ਜੀ।
ਮੈਂ ਚਾਹਾਂਗਾ ਉਹ ਸਥਾਨ ਕਿਵੇਂ ਹੋਂਦ ਵਿੱਚ ਆਇਆ, ਉਸ ਸਥਾਨ ਬਾਰੇ ਇਤਿਹਾਸਕ ਵਰਕੇ ਕੀ ਕਹਿੰਦੇ ਨੇ ਤੇ ਤੁਹਾਡੇ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਉਸ ਸਮੇਂ ਇਤਿਹਾਸ ਕੀ ਬੋਲਦਾ ਹੈ।
ਦੇਖੋ, ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦਾ ਜਨਮ ਤੇ ਨਨਕਾਣਾ ਸਾਹਿਬ ਦੀ ਧਰਤੀ ਤੇ ਹੋਇਆ, ਰਾਏ ਭੋਏ ਦੀ ਤਲਵੰਡੀ।
ਬਿਲਕੁਲ ਬਿਲਕੁਲ।
ਤੇ ਬੇਬੇ ਨਾਨਕੀ ਦਾ ਵਿਆਹ ਜਿਹੜਾ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਹੋਇਆ। ਰਹਿਣ ਬਸੇਰਾ ਵੀ ਉੱਥੋਂ ਦਾ ਬੇਬੇ ਜੀ ਦਾ, ਭਾਈਆ ਜੈ ਰਾਮ ਜੀ ਉੱਥੋਂ ਰਹਿਣ ਵਾਲੇ।
ਤੇ ਭਾਈਆ ਜੈ ਰਾਮ ਜੀ ਹੀ ਵਿਚੋਲੇ ਨੇ।
ਜੀ।
ਭਾਈਆ ਜੈ ਰਾਮ ਜੀ ਦੀ ਹੀ ਸਾਰੀ ਇਹ ਵਿਉਂਤਬੰਦੀ ਹੈ, ਕਿਵੇਂ ਕੀ ਕਰਨਾ ਹੈ। ਰਾਏ ਬੁਲਾਰ ਵਰਗੇ ਸੇਵਕ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ। ਜਿੱਥੇ ਸਾਧੂ ਮਹਾਤਮਾ ਨੇ ਮਹਾਰਾਜ ਦੀ ਬਰਾਤੀ, ਉੱਥੇ ਰਾਜਾ ਰਾਏ ਬੁਲਾਰ ਵੀ ਹੈ, ਉਹ ਵੀ ਸੇਵਕ ਹੈ। ਵਡਮੁੱਲੀਆਂ ਸੇਵਾ ਕੀਤੀਆਂ ਨੇ, ਘੋੜੇ, ਰਥ, ਹਾਥੀ ਆਦਿਕ ਬਹੁਤ ਵੱਡੇ ਵੱਡੇ ਪ੍ਰਬੰਧ ਕੀਤੇ ਨੇ ਗੁਰੂ ਸਾਹਿਬ ਦੇ ਵਿਆਹ ਵਾਸਤੇ। ਇਤਿਹਾਸ ਦੇ ਪੰਨੇ 'ਤੇ ਇਹ ਗੱਲ ਕਹਿੰਦੇ ਨੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਸੁਲਤਾਨਪੁਰ ਲੋਧੀ ਤੋਂ ਬਰਾਤ ਲੈ ਕੇ ਚੱਲਦੇ ਨੇ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਤਰਨਤਾਰਨ ਦੇ ਰਸਤਿਆਂ ਦਾ ਨਹੀਂ ਹੁੰਦਿਆਂ ਹੋਇਆਂ, ਅੰਮ੍ਰਿਤਸਰ ਦਾ ਰਸਤਾ ਬਾਹਰ ਦਾ ਕੱਟਦਿਆਂ ਹੋਇਆਂ ਵੇਰਕੇ ਜਾ ਕੇ ਬਰਾਤ ਰੁਕਦੀ, ਜਿੱਥੇ ਅੱਜ ਵੀ Gurdwara ਨਾਨਕਸਰ ਹੈ।
ਜੀ।
ਉੱਥੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਰਾਤਰੀ ਕੱਟਦੇ ਨੇ। ਅੰਮ੍ਰਿਤ ਵੇਲੇ ਸੰਗਤਾਂ ਇਸ਼ਨਾਨ ਵੀ ਕਰਦੀਆਂ ਨੇ। ਗਰੀਬ ਨਵਾਜ਼ ਆਪ ਤਿਆਰ ਬਰ ਤਿਆਰ ਹੋ ਕੇ ਸ੍ਰੀ ਆਸਾ ਜੀ ਦੀ ਵਾਰ ਦੇ ਬਾਬਾ ਮਰਦਾਨਾ ਜੀ ਸਮੇਤ ਕੀਰਤਨ ਕੀਤਾ। ਉੱਥੋਂ ਫਿਰ ਅੰਮ੍ਰਿਤ ਵੇਲੇ ਸੰਗਤਾਂ ਨੇ ਦਰਸ਼ਨ ਦੀਦਾਰੇ ਕੀਤੇ ਨੇ। ਮਹਾਰਾਜ ਨੂੰ ਅਰਜ਼ ਕੀਤੀ, ਸੱਚੇ ਪਾਤਸ਼ਾਹ ਸਾਡੇ ਬੱਚੇ ਸੁੱਕੇ ਸੁੱਕੇ ਹੁੰਦੇ ਨੇ, ਕਿਰਪਾ ਕਰੋ, ਤੁਸੀਂ ਵਿਆਹੁਣ ਵਾਸਤੇ ਜਾ ਰਹੇ ਹੋ, ਐਸੀ ਕਿਰਪਾ ਕਰ ਦਿਓ ਸਾਡੇ ਬੱਚੇ ਸੁੱਕੇ ਹਰੇ ਭਰੇ ਹੋ ਜਾਣ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ, ਜਾਓ ਜਿੱਥੇ ਅਸੀਂ ਇਸ਼ਨਾਨ ਕੀਤਾ ਨਾ, ਉੱਥੇ ਜਾ ਕੇ ਇਹਨਾਂ ਬੱਚਿਆਂ ਨੂੰ ਇਸ਼ਨਾਨ ਕਰਾਓ, ਇਹ ਬੱਚੇ ਤੇ ਸੁੱਕੇ ਹਰੇ ਹੋਣਗੇ, ਜਿਹੜੀਆਂ ਕੁੱਖਾਂ ਸੁੱਕੀਆਂ ਨੇ ਉਹ ਵੀ ਹਰਿਆ ਹੋ ਜਾਇਆ ਕਰਨਗੀਆਂ।
ਕਿਆ ਬਾਤ, ਇਤਿਹਾਸਕ ਤੱਥ ਹੈ।
ਬਿਲਕੁਲ ਜੀ, ਵੇਰਕਾ ਅੱਜ ਵੀ Gurdwara ਨਾਨਕਸਰ ਮੌਜੂਦ ਹੈ। ਉੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਵਰ ਵਰਦਾਨ ਦੇ ਕੇ ਨਿਵਾਜਿਆ, ਕੁੱਖਾਂ ਵੀ ਹਰੀਆਂ ਹੋਣਗੀਆਂ। ਹਾਂਜੀ, ਉੱਥੋਂ ਫਿਰ ਮਹਾਰਾਜ ਚਾਲਾ ਪਾਉਂਦੇ ਨੇ, ਉਦੋਂ ਕੀ ਜਾ ਕੇ ਬਰਾਤ ਰਾਤ ਵਿਸ਼ਰਾਮ ਕਰਦੀ ਹੈ। ਅੰਮ੍ਰਿਤ ਵੇਲੇ ਗਰੀਬ ਨਵਾਜ ਫਿਰ ਉੱਥੋਂ ਚਾਲਾ ਪਾਉਂਦੇ ਨੇ ਬਟਾਲੇ ਦੀ ਹੱਦ ਵਿੱਚ ਜਾਂਦੇ ਨੇ।
ਤੇ ਬਟਾਲੇ।
ਜਦੋਂ ਆਪਾਂ ਉਦੋਂ ਕਿਤੇ ਚੱਲਦੇ ਵਿੱਚ ਦਾ ਰਸਤਾ ਜਿਹੜਾ ਉੱਥੇ ਇਸ ਟਾਈਮ ਭੱਠਾ ਹੈ ਤੇ ਭੱਠੇ ਦੇ ਸਾਹਮਣੇ ਇੱਕ ਮੱਟ ਪੈਂਦਾ, ਜੋ ਮਹਾਰਾਜ ਪਟਿਆਲੇ ਦਾ ਡਰਾਈਵਰ ਧੰਨਾ ਸਿੰਘ ਦੀ ਕਿਤਾਬ, ਉਹਦੇ ਵਿੱਚ ਪਿਕਚਰਾਂ ਵੀ ਨੇ, ਹਾਂਜੀ, ਉਹਦੇ ਵਿੱਚ ਲਿਖਿਆ ਵੀ ਹੈ। ਅਤੇ ਨਾਲ ਹੀ ਅਤੀ ਸਤਿਕਾਰਯੋਗ ਮੇਰੇ ਵੀਰ ਡਾਕਟਰ ਇੰਦਰਜੀਤ ਸਿੰਘ ਜੀ ਹਰਪੁਰਾ, ਉਹਨਾਂ ਨੇ ਵੀ ਕਾਫੀ ਵੀਡੀਓ ਤਿਆਰ ਕਰਕੇ ਅਤੇ ਉਹ ਕਲਿੱਪ ਤਿਆਰ ਕਰਕੇ ਸੰਗਤਾਂ ਦੇ ਰੂਬਰੂ ਕੀਤੇ ਨੇ, ਉਹ ਬੁੱਕ ਵੀ ਸਾਹਮਣੇ ਕੀਤੀ ਸੰਗਤ ਦੇ। ਉੱਥੇ ਮੱਟ 'ਤੇ ਜਾ ਕੇ ਬਰਾਤ ਖੜ੍ਹੀ ਹੁੰਦੀ ਹੈ। ਉੱਥੇ ਫਿਰ ਮਹਾਰਾਜ ਕਹਿੰਦੇ ਇਸ਼ਨਾਨ ਵਾਸਤੇ ਕੋਈ ਥਾਂ ਦੀ ਟੋਲ ਕਰੋ, ਇੱਥੇ ਪਾਣੀ ਕਿਤੇ ਨਹੀਂ ਹੈ। ਉੱਥੋਂ ਫਿਰ ਸਿੱਖ ਜਾ ਕੇ, ਰਾਏ ਬੁਲਾਰ ਦੀ ਫੌਜ ਜਾ ਕੇ ਪਾਣੀ ਦੀ ਟੋਲ ਕਰਦੀ ਹੈ। 15 ਏਕੜ ਦੇ ਬਾਗ ਵਿੱਚ ਜਾ ਕੇ ਖੂਹ ਅਤੇ ਬੋਹੜ ਹੈ। ਉੱਥੇ ਗਰੀਬ ਨਵਾਜ਼ ਨੂੰ ਦੱਸਿਆ ਜਾਂਦਾ ਕਿ ਮਹਾਰਾਜ ਆਪਾਂ ਚੱਲੀਏ, ਉੱਥੇ ਚੱਲ ਕੇ ਇਸ਼ਨਾਨ ਕਰੀਏ। 47 ਤੋਂ ਬਾਅਦ ਕਬਜ਼ਾ ਵੀ ਹੁੰਦਾ ਉੱਥੇ। ਹਾਂਜੀ, ਫਿਰ ਉੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਜਾ ਕੇ ਇਸ਼ਨਾਨ ਕਰਦੇ ਨੇ।
ਜੀ।
ਉੱਥੇ ਤਿਆਰ ਬਰ ਤਿਆਰ ਹੁੰਦੇ ਨੇ, ਸ਼ੇਰੇ ਸੱਜ ਜਾਂਦੇ ਨੇ, ਸਾਰੀ ਬਰਾਤ ਉੱਥੇ ਤਿਆਰ ਹੁੰਦੀ ਹੈ। ਬਾਬਾ ਮੂਲ ਚੰਦ ਜੀ ਡੇਰਾ ਸਾਹਿਬ Gurdwara, ਜਿਹੜਾ ਅੱਜ ਮਾਤਾ ਸੁਲੱਖਣੀ ਜੀ ਦਾ ਘਰ ਹੈ, ਪੇਕਾ ਘਰ ਹੈ, ਉਹ ਸਾਰੇ ਸ਼ਹਿਰ ਤੋਂ ਉੱਚਾ ਹੈ।
ਘਰ ਹੈ।
ਓਕੇ।
ਕਿਉਂਕਿ ਪੱਖੋ ਕੇ ਰੰਧਾਵਾ ਮਾਤਾ ਸੁਲੱਖਣੀ ਜੀ ਦਾ ਪਿੰਡ ਹੈ, ਬਾਬਾ ਮੂਲ ਚੰਦ ਜੀ ਦਾ। ਤੇ ਪਟਵਾਰੀ ਦਾ ਕੰਮ ਕਰਦੇ ਹਰ ਕੋਈ ਬੰਦਾ ਜਿਹੜਾ ਅੱਜ ਵੀ ਪਿੰਡਾਂ ਦੇ ਵਿੱਚ ਰਹਿ ਕੇ ਚੰਗੇ ਅਹੁਦੇ 'ਤੇ ਪਹੁੰਚ ਜਾਂਦਾ, ਉਹ ਸ਼ਹਿਰ 'ਚ ਜ਼ਰੂਰ ਘਰ ਲੈਂਦਾ ਹੀ ਲੈਂਦਾ।
ਬਿਲਕੁਲ।
ਅੱਜ ਵੀ ਰਿਵਾਜ ਬਣ ਗਿਆ ਕਿ ਮੈਂ ਸ਼ਹਿਰ 'ਚ ਕੋਠੀ ਪਾਵਾਂ। ਹਾਂਜੀ, ਤੇ ਉਸ ਸਮੇਂ 'ਤੇ ਬਾਬਾ ਮੂਲ ਚੰਦ ਜੀ ਨੇ ਉਹ ਡੇਰਾ ਜਿਹੜਾ ਉੱਚਾ ਸੀ ਡੇਰਾ, ਉਸ ਨੂੰ ਆਪਣਾ ਘਰ ਬਣਾਇਆ। ਉੱਥੇ ਖੂਹੀ ਵੀ ਹੈ। ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਇਹ ਸਹੁਰਾ ਪਰਿਵਾਰ ਜਿਹੜਾ ਉੱਥੇ ਵਸਦਾ ਰਸਦਾ ਸੀ। ਜਿਸ ਵਕਤ ਬਰਾਤ ਤਿਆਰ ਹੁੰਦੀ ਤੇ ਲੜਕੀ ਵਾਲੇ ਇੱਕ ਰਿਵਾਜ ਹੁੰਦਾ ਸੀ ਭਈ ਲੜਕੀ ਦੇ ਪਿਤਾ ਜੀ ਜਾ ਕੇ ਬਰਾਤ ਨੂੰ ਅੱਗੋਂ ਵਾਲੀ welcome ਕਹਿੰਦੇ ਸੀ, ਜੀ ਆਇਆਂ ਨੂੰ ਕਿਹਾ।
ਜੀ ਆਇਆਂ ਨੂੰ ਕਹਿੰਦੇ ਸੀਗੇ।
ਹਾਂਜੀ, ਉਸ ਵਕਤ ਬਾਬਾ ਮੂਲ ਚੰਦ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਆ ਕੇ 15 ਏਕੜ ਦੇ ਬਾਗ ਵਿੱਚ ਬਾਹਰ-ਵਾਰ ਅਚਲੀ ਗੇਟ ਬਟਾਲਾ, ਜਿੱਥੇ ਅੱਜ ਖੂਹ ਸਾਹਿਬ ਹੈ, ਉੱਥੇ ਆ ਕੇ ਫਿਰ ਮਹਾਰਾਜ ਜੀ ਨੂੰ ਗਲਵੱਕੜੀ ਪਾ ਕੇ ਉੱਥੋਂ ਲੈ ਕੇ ਜਾਂਦੇ ਨੇ। ਡੇਰਾ ਸਾਹਿਬ ਜਾ ਕੇ ਮਿਲਣੀ ਹੁੰਦੀ ਹੈ। ਡੇਰਾ ਸਾਹਿਬ ਹੀ ਜਾ ਕੇ ਸੱਚੇ ਪਾਤਸ਼ਾਹ ਜੀ ਮੂਲ ਮੰਤਰ ਦੇ ਨਾਲ ਪੰਜ ਪਕਰਮਾਂ ਹੁੰਦੀਆਂ ਨੇ, ਲਾਵਾਂ ਹੁੰਦੀਆਂ ਨੇ।
ਕਿਆ ਬਾਤ ਹੈ।
ਹਾਲਾਂਕਿ ਉੱਥੇ ਗੱਲ ਕਹੀ ਜਾਂਦੀ ਆ, ਪੰਡਤ ਕਹਿੰਦਾ ਕਿ ਬੇਦੀ ਦੇ ਨਾਲ ਲਾਵਾਂ, ਮਹਾਰਾਜ ਕਹਿੰਦੇ ਮੇਰਾ ਈਸ਼ਟ ਸ਼ਬਦ ਹੈ, ਸ਼ਬਦ ਗੁਰੂ ਸੁਰਤ ਧੁਰ ਚੱਲੀ।
ਇਹ ਇਤਿਹਾਸਕ ਤੱਥ ਮੌਜੂਦ ਨੇ ਅੱਜ ਵੀ।
ਬਿਲਕੁਲ ਜੀ। ਚੰਦਨ ਦੀ ਫੱਟੀ ਮੰਗਾਈ ਗਈ, ਰੇਸ਼ਮ ਦਾ ਪੇਪਰ ਮੰਗਾਇਆ, ਸੋਹਣਾ ਵਸਤਰ ਮੰਗਾਇਆ, ਕਲਮ ਦਵਾਤ ਮੰਗਾਈ। ਜਦੋਂ ਇਹ ਗੱਲ ਕਹੀ ਫਿਰ ਕਿਹਦੇ ਨਾਲ ਲਾਵਾਂ ਲੈਣੀਆਂ ਤੁਸੀਂ ਦੱਸੋ, ਉਹ ਕਿਹੜਾ ਮੰਤਰ ਹੈ ਦੱਸੋ। ਫਿਰ ਮਹਾਰਾਜ ਕਹਿੰਦੇ ਮੇਰਾ ਮੂਲ ਮੰਤਰ ਹੈ। ਫਿਰ ਮਹਾਰਾਜ ਨੇ ਕਰ ਕਮਲਾਂ ਦੇ ਨਾਲ ਲਿਖ ਕੇ ਫਿਰ ਉਹ ਵਸਤਰ ਵਿਛਾ ਕੇ ਚੰਦਨ ਦੀ ਫੱਟੀ 'ਤੇ ਰੱਖ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਪੰਜ ਪਕਰਮਾਂ ਕੀਤੀਆਂ ਮੂਲ ਮੰਤਰ ਦੀਆਂ। ਫਿਰ ਇਸ ਗੱਲ ਤੋਂ ਵੀ ਤੁਹਾਨੂੰ ਪਤਾ ਖਫਾ ਹੋ ਗਿਆ ਜਿਹੜਾ ਸਰੀਕਾ ਸੀਗਾ। ਹਾਂਜੀ, ਉਹਨਾਂ ਨੇ ਫਿਰ ਵਿਉਂਤ ਬਣਾਈ ਵੀ ਜਿੱਥੇ ਹਵੇਲੀ 'ਚ ਬਰਾਤ ਬਿਠਾਉਣੀ ਹੈ ਨਾ, ਉਹਦੇ ਕੱਚੀ ਕੰਧ ਹੇਠਾਂ ਨਾਨਕ ਦੀ ਬਰਾਤ ਜਿਹੜੀ ਮੰਜੀ ਡਾਹ ਦਿੱਤੀ ਜਾਵੇ। ਉੱਥੇ ਗੁਰੂ ਨਾਨਕ ਸਾਹਿਬ ਦਾ ਮੰਜਾ ਲਾਇਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਸ ਕੱਚੀ ਕੰਧ ਨੂੰ ਵੱਡੇ ਭਾਗਾਂ ਵਾਲੀ ਬਣਾਉਣਾ ਸੀ, ਉਸ ਕੰਧ ਸਾਨੂੰ ਵੱਡਿਆਂ ਭਾਗਾਂ ਵਾਲਾ ਬਣਾਉਣਾ ਸੀਗਾ।
ਤੇ ਉਹ ਕੰਧ ਅੱਜ ਤੱਕ ਮੌਜੂਦ ਹੈ।
ਅੱਜ ਤੱਕ ਮੌਜੂਦ ਹੈ। ਜਦੋਂ ਮਹਾਰਾਜ ਨੂੰ ਬਿਠਾਇਆ ਤੇ ਪਿੱਛੋਂ ਇੱਕ ਗੱਲ ਕੀਤੀ ਗਈ ਵੀ ਕੰਧ ਕਿਸੇ ਤਰੀਕੇ ਸੁੱਟ ਦਿੱਤੀ ਜਾਵੇ, ਕੋਈ ਗੱਲ ਨਹੀਂ, ਹੱਤਕ ਕਰੋ ਇਸ ਗੱਲ ਦੀ, ਕਿਉਂਕਿ ਪੰਚਮ ਪਾਤਸ਼ਾਹ ਦੇ ਇਤਿਹਾਸ ਤੁਹਾਨੂੰ ਪਤਾ ਹੀ ਹੈ ਵੀ ਮਾਹੋ ਪਿੰਡ ਦੀਆਂ ਜੜ੍ਹਾਂ ਪੱਟੀਆਂ ਗਈਆਂ।
ਬਿਲਕੁਲ।
ਇਹ ਤੇ ਗੁਰੂ ਸਾਹਿਬਾਂ ਦੇ ਨਾਲ ਪਹਿਲੇ ਜਾਮੇ 'ਚ ਵੀ ਹੋਇਆ, ਪੰਜਵੇਂ ਜਾਮੇ 'ਚ ਵੀ ਹੋਇਆ। ਸੋ ਉਸ ਵਕਤ ਜਦੋਂ ਫਿਰ ਇੱਕ ਬਜ਼ੁਰਗ ਮਾਤਾ ਨੇ ਵੇਖਿਆ ਨਾ ਵੀ ਲੜਕਿਆਂ ਨੇ ਕੰਧ ਨੂੰ ਹੱਥ ਲਾਉਣੇ ਸ਼ੁਰੂ ਕਰ ਦਿੱਤੇ, ਉਸ ਵਕਤ ਮਾਤਾ ਨੇ ਕਿਹਾ, ਵੇ ਪੁੱਤਰਾ, ਵੇ ਲਾਡਲਿਆ, ਵੇ ਲਾੜਿਆ, ਥੱਲੋਂ ਉੱਠ ਪਾ, ਤੇਰੇ ਤੇ ਕੰਧ ਸੁੱਟ ਦੇਣੀ ਹੈ। ਉਹਨੂੰ ਨਹੀਂ ਮਾਤਾ ਨੂੰ ਪਤਾ ਵੀ ਨਿਰੰਕਾਰ ਆਪ ਬੈਠਾ ਇੱਥੇ, ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਬਿਲਕੁਲ। ਜਗ ਮੈਂ ਪਰਵਰਿਓ ਮੰਡਲ ਧਰਿਓ।
ਇਹ ਤੇ ਪਰਮੇਸ਼ਰ ਆਪ ਬੈਠਾ। ਸੋਹਣੀਆਂ ਕਲੀਆਂ ਦਾ ਹਾਰ ਸ਼ੇਰਾ ਸੀ ਤੇ ਗਰੀਬ ਨਵਾਜ ਨੂੰ ਜੋ ਦੋ ਵਾਰੀ ਕਿਹਾ ਪੁੱਤਰਾ ਉੱਠ ਪਾ, ਉਹ ਪੁੱਤਰਾ, ਤੇ ਗਰੀਬ ਨਵਾਜ ਸ਼ੇਰੇ ਦੀਆਂ ਕਲੀਆਂ ਚੱਕੀਆਂ ਤੇ ਫਿਰ ਉਹ ਦੌਲਤਾਂ ਦਾਈ ਵਾਲਾ ਹਿਸਾਬ ਹੋਇਆ।
ਕਿਆ ਬਾਤ ਹੈ, ਮਾਈ ਰੱਜ ਗਈ।
ਦੌਲਤਾਂ ਦਾ ਜਿਹੜਾ ਅੰਦਰ ਭਰਿਆ ਸੀ ਨਾ ਲਾਲਚ ਵਾਲਾ ਮਨ, ਉਹ ਜਦੋਂ ਦਰਸ਼ਨ ਹੋਇਆ ਤੇ ਫਿਰ ਉਹ ਰੱਜ ਗਈ। ਤੇ ਮਾਤਾ ਨੇ ਜਦੋਂ ਦਰਸ਼ਨ ਕੀਤਾ ਤਾਂ ਧੰਨ ਮਾਤਾ ਜਿਹਨੇ ਚਰਨਾਂ ਤੇ ਸੀਸ ਝੁਕਾਇਆ, ਨਿਰੰਕਾਰ ਦਾ ਦਰਸ਼ਨ ਹੋਇਆ। ਫਿਰ ਕਹਿੰਦੀ ਮਹਾਰਾਜ ਤੂੰ ਜਾਣਦਾ ਹੀ ਆ ਸਾਰਾ ਕੁਛ। ਗਰੀਬ ਨਵਾਜ ਕਹਿੰਦੇ ਜੁਗਾਂ ਜਗੰਤਰਾਂ ਤੱਕ ਕੰਧ ਖੜੀ ਰਹੇਗੀ, ਇਹਨੂੰ ਕੋਈ ਡੇਗਣ ਵਾਲਾ ਜੰਮਿਆ ਹੀ ਨਹੀਂ।
ਕਿਆ ਬਾਤ ਹੈ, ਬਹੁਤ ਖੂਬ। ਜੇਕਰ ਉਸ ਸਥਾਨ ਦੀ ਗੱਲ ਕੀਤੀ ਜਾਵੇ, ਹਾਲਾਂਕਿ ਉਹ ਸਥਾਨ ਕਿਸੇ ਸੰਸਥਾ ਦੇ ਅਧੀਨ ਆਂਦਾ ਵੀ ਹੈ ਤੇ ਕੁਝ ਸੰਸਥਾਵਾਂ ਕਾਰਜ ਕਰਨਾ ਵੀ ਚਾਹੁੰਦੀਆਂ ਨੇ, ਕਾਰਜ ਹੋਇਆ ਵੀ ਹੈ, ਪਰੰਤੂ ਪ੍ਰੋਪਰ ਸਥਾਨ ਅਜੇ ਬਣ ਕੇ ਸਾਡੇ ਸਾਹਮਣੇ ਨਹੀਂ ਆ ਰਿਹਾ। ਉਸ ਸਥਾਨ ਦੀ ਸੇਵਾ ਸੰਭਾਲ ਤੁਹਾਡੇ ਕੋਲ ਆਈ ਹੈ, ਅੱਜ ਕੀ ਰੂਪ ਰੇਖਾ ਉਸ ਸਥਾਨ ਦੀ?
ਦੇਖੋ, ਉੱਥੇ ਬਹੁਤ ਵੱਡਾ ਉਜਾੜ ਸੀਗਾ, ਜੰਗਲ ਸੀਗਾ। ਹਾਲੀ ਕਈ ਸਾਡੀਆਂ ਸੰਸਥਾਵਾਂ ਨੂੰ ਤਕਲੀਫ ਵੀ ਹੋਈ। ਤੇ ਦੇਖੋ, ਗੁਰੂ ਨਾਨਕ ਸਾਹਿਬ ਦਾ ਕੋਈ ਵੀ ਇਤਿਹਾਸਕ ਸਥਾਨ ਮਿਲਦਾ ਤਾਂ ਸਾਡਾ ਫਰਜ਼ ਹੈ ਉਹਦੀ ਸੇਵਾ ਨੂੰ ਸੰਭਾਲ ਕਰਨੀ।
ਸੰਭਾਲ ਕਰਨੀ, ਬਿਲਕੁਲ
ਇਹ ਨਹੀਂ ਕਿ ਆਪਾਂ ਅੱਖਾਂ ਤੋਂ ਓਹਲੇ ਕਰ ਦੋ। ਬੜਾ ਕੁਝ ਗਵਾ ਦਿੱਤਾ ਸੀ, ਬਹੁਤ ਕੁਝ।
ਜੀ।
ਹੁਣ ਜਿੱਦਾਂ ਡੇਰਾ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਦਾ ਸਹੁਰਿਆਂ ਦਾ ਘਰ ਹੈ, ਜਿੱਥੇ ਹਵਨ ਕੁੰਡ ਸੀ, ਉੱਥੇ ਫਿਰ ਉਹ ਪਤਾ ਕਿਹਨਾਂ ਨੇ ਤਿਆਰ ਕੀਤਾ? ਜੋ ਮੈਂ ਆਪਣੀ ਜ਼ਿੰਦਗੀ 'ਚ ਜਾਣਦਾ, ਸ੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਨੇ ਤਿਆਰ ਕੀਤਾ। ਬਟਾਲੇ ਦਾ ਵੀ ਉਹ ਜਿਹੜਾ ਥੜਾ ਸਾਹਿਬ ਜਿੱਥੇ ਬੇਦੀ ਸੀ, ਮਹਾਰਾਜ ਕਹਿੰਦੇ ਕਿਤੇ ਆਉਣ ਵਾਲਾ ਸਿੱਖ ਮੇਰਾ ਸ਼ੰਕਾ 'ਚ ਨਾ ਪੈ ਜਾਵੇ। ਉਦੋਂ ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਕਰ ਕਮਲਾਂ ਨਾਲ ਥੜਾ ਤਿਆਰ ਕੀਤਾ। ਉਹ ਅੱਜ ਵੀ ਮੌਜੂਦ ਹੈ। ਉਹ ਕਿਸੇ ਨੇ ਢਾਹ ਤਾ ਸੀ, ਉਹੀ ਇੱਟਾਂ ਦੇ ਨਾਲ ਦੁਬਾਰਾ ਬਾਬਾ ਸੇਵਾ ਸਿੰਘ ਨੇ ਤਿਆਰ ਕੀਤਾ। ਉਹੀ ਇੱਟਾਂ ਨੇ ਗੁਰੂ ਸਾਹਿਬ ਦੀਆਂ।
ਕਿਆ ਬਾਤ।
ਸੋ ਇਹ ਜਿਹੜਾ ਖੂਹ ਸਾਹਿਬ ਹੈ, ਇਹ ਗੁਰੂ ਨਾਨਕ ਸਾਹਿਬ ਆਪ ਤੁੱਠੇ ਨੇ, ਤੁੱਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਸੋ ਅੱਜ ਜਿਹੜਾ ਉੱਥੇ ਹਾਲਾਤ ਚੰਗਾ ਬਣਦਾ ਜਾ ਰਿਹਾ, ਸੋਹਣੇ ਉੱਥੇ ਐਨ ਸੋਹਣੇ ਉੱਥੇ ਕਾਰਜ ਹੋਣ ਲੱਗ ਪਏ ਨੇ
ਬਕਾਇਦਾ ਤੁਹਾਡੇ ਵੱਲੋਂ ਇੱਕ ਗੁਰਮਤਿ ਸਮਾਗਮ ਵੀ ਕੀਤਾ ਜਾਂਦਾ ਸਾਲ ਦੇ ਵਿੱਚ ਦੋ ਵਾਰ ਕੀਤਾ ਜਾਂਦਾ, ਸੰਗਤਾਂ ਹੁੰਮ ਹੁਮਾ ਕੇ ਉੱਥੇ ਪਹੁੰਚਦੀਆਂ ਨੇ।
ਜੀ, ਸਾਲ 'ਚ ਦੋ ਵਾਰ
ਇੱਕ ਹੋਰ ਵੀ ਤੁਹਾਡੇ ਵੱਲੋਂ ਕਾਰਜ ਕੀਤਾ ਜਾਂਦਾ ਹੈ, ਸਮਾਜ ਸੇਵਾ ਨੂੰ ਮੁੱਖ ਰੱਖਦੇ ਬੱਚਿਆਂ ਦੇ ਆਨੰਦ ਕਾਰਜ ਕਰਾਏ ਜਾਂਦੇ ਨੇ।
ਜੀ।
ਮੈਂ ਚਾਹਾਂਗੇ ਇਹ ਆਰੰਭਤਾ ਕਦੋਂ ਕੀਤੀ ਗਈ, ਪਿੱਛੇ ਕਿਸ ਦੀ ਭਾਵਨਾ ਸੀ ਕਿ ਇਹ ਸੇਵਾ ਤੁਸੀਂ ਕਰੋ, ਜਾਂ ਕੁਝ ਪਰਿਵਾਰ ਤੁਹਾਡੇ ਕੋਲ ਆਏ ਸੀ ਪਿੰਡ ਦੇ ਇਲਾਕੇ ਦੇ ਵੀ ਗੁਰੂ ਨਾਨਕ ਸਾਹਿਬ ਦਾ ਜਿਸ ਇਲਾਕੇ 'ਚ ਸਥਾਨ ਹੋਵੇ ਉੱਥੇ ਆਨੰਦ ਕਾਰਜ ਹੋਣੇ ਚਾਹੀਦੇ ਨੇ?
ਦੇਖੋ ਜੀ, ਜਦੋਂ ਅਸੀਂ ਮਹਿਤਾ ਚੌਂਕ 'ਚ ਰਹਿੰਦੇ ਸੀ, ਉਦੋਂ ਵੀ ਇਹ ਕਾਰਜ ਚੱਲਦੇ ਸੀਗੇ। ਵੱਡੇ ਮਹਾਂਪੁਰਸ਼ Gurdwara ਹਰਗੋਬਿੰਦਗੜ੍ਹ ਸਾਹਿਬ ਮਹਿਤਾ ਚੌਂਕ ਦੇ ਵਿੱਚ ਹੈ, ਉਹਦੀਆਂ ਸੇਵਾਵਾਂ ਸੀ ਬਾਬਾ ਗੁਰਦਿੱਤ ਸਿੰਘ ਜੀ ਨੇ ਲਾਈਆਂ ਹੋਈਆਂ। ਤੇ ਇਹ ਵੱਡੇ ਮਹਾਂਪੁਰਸ਼ਾਂ ਤੋਂ ਚੱਲਦੇ ਹੁੰਦੇ ਸਿੰਘ ਸਾਹਿਬ ਜਥੇਦਾਰ ਮਹਾਂਕਾਲ ਬਾਬਾ ਵਜ਼ੀਰ ਸਿੰਘ ਜੀ ਸੱਚਖੰਡ ਵਾਸੀ ਨੇ, ਸਾਡੇ ਪਿਤਾ ਜੀ। ਇਸ ਵਾਰ ਮੈਨੂੰ ਅਮਰੀਕਾ ਦੇ ਵਿੱਚ ਅਸੈਂਬਲੀ ਨੇ 530 ਲੜਕੀਆਂ ਦੇ ਆਨੰਦ ਕਾਰਜ ਦੀ ਖੁਸ਼ੀ ਵਿੱਚ ਮੈਨੂੰ ਅਵਾਰਡ ਦਿੱਤਾ।
ਕਿਆ ਬਾਤ ਹੈ, ਬਹੁਤ ਖੂਬ।
ਹਾਂਜੀ, ਔਰ ਬੜੀ ਇਹ ਵੱਡੀ ਬਖਸ਼ਿਸ਼ ਗੁਰੂ ਨਾਨਕ ਸਾਹਿਬ ਜੀ ਦੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਦੇ ਅਸੀਂ ਵਿਆਹ ਪੁਰਬ ਤੇ ਤਾਂ ਕਰੀਦਾ ਕਿ ਮਾਤਾ ਸੁਲੱਖਣੀ ਨੂੰ ਇਹ ਧੀਆਂ ਯਾਦ ਕਰਨ।
ਯਾਦ ਕਰਨ, ਬਿਲਕੁਲ।
ਕੋਈ ਛੋਟੀ ਜਿਹੀ ਕਮਾਈ ਨਹੀਂ ਮਾਤਾ ਸੁਲੱਖਣੀ ਜੀ ਦੀ, ਨਿਰੰਕਾਰ ਦੀ ਧਰਮ ਸੁਪਤਨੀ ਬਣਨਾ। ਤੇ ਇਹ ਧੀਆਂ ਨੂੰ ਕਹੀਦਾ ਤੁਹਾਨੂੰ ਇੱਕ ਮਾਂ ਵੱਲੋਂ ਗਿਫਟ ਹੈ, ਜਿਹੜਾ 2-2.5 ਲੱਖ ਦਾ ਸਮਾਨ ਮਿਲਣਾ ਨਾ ਤੁਹਾਨੂੰ, ਇਹ ਮਾਂ ਵੱਲੋਂ ਗਿਫਟ ਹੈ। ਤੁਹਾਡੀ ਮਾਂ ਮਾਤਾ ਸੁਲੱਖਣੀ ਹੈ, ਪਿਤਾ ਤੁਹਾਡਾ ਗੁਰੂ ਨਾਨਕ ਸਾਹਿਬ ਆ। ਅਸੀਂ ਤਾਂ ਦੱਸ ਰਹੇ, ਪਰ ਤੁਸੀਂ ਸਾਨੂੰ ਪਿਤਾ ਮੰਨਦੀਆਂ ਹੋ ਤੇ ਮੇਰੇ ਪਤਾ ਨਹੀਂ ਕਿੰਨੇ ਕੁ ਜਵਾਈ ਬਣ ਗਏ ਨੇ ਇਸ ਟਾਈਮ ਤੇ, 530 ਤੋਂ ਜਵਾਈ ਜ਼ਿਆਦਾ ਹੀ ਹੋ ਗਏ ਹੋਣੇ। ਸੋ ਇਸ ਕਰਕੇ ਬਾਬਾ ਦੀਪ ਸਿੰਘ ਦੀ ਸ਼ਹੀਦੀ ਦਿਹਾੜੇ ਤੇ ਅਸੀਂ ਕਹਿੰਦੇ ਕੀਰਤਨ ਦਰਬਾਰ ਹੁੰਦੇ ਨੇ, ਬਹੁਤ ਵੱਡੇ ਪ੍ਰਚਾਰ ਵੀ ਹੁੰਦੇ ਨੇ, ਪਰ ਇਹਨਾਂ ਸਮਾਗਮਾਂ ਵਿੱਚ ਕਿਸੇ ਨੂੰ ਕੁਝ ਮਿਲ ਸਕੇ, ਕਿਉਂਕਿ ਅੱਜ ਪਤਾ ਸਾਡੇ ਪੰਥ ਵਿੱਚ ਕੀ ਕੁਛ ਹੋ ਰਿਹਾ।
ਬਿਲਕੁਲ।
ਅਸੀਂ ਉਸ ਚੀਜ਼ ਨੂੰ ਰੱਖਿਆ ਕਿ ਇਹਨਾਂ ਗਰੀਬ ਪਰਿਵਾਰਾਂ ਵਾਸਤੇ ਕੁਛ ਤੋਂ ਕੁਛ ਹੁੰਦਾ ਜਾਵੇ, ਇਹਨਾਂ ਦੇ ਜੀਵਨ ਵਿੱਚ ਕੋਈ ਕ੍ਰਾਂਤੀ ਆਉਂਦੀ ਜਾਵੇ। ਫਿਰ ਉਹਨਾਂ ਨੂੰ ਸਿੱਖੀ ਦੇ ਨਾਲ ਜੋੜੀਦਾ ਵੀ ਹੈ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਦੀ ਕਹਿਣੀ ਕਥਨੀ ਤੇ ਚੱਲੋ। ਗੁਰੂ ਪਾਤਸ਼ਾਹ ਕਰਦੇ ਕੀ ਨੇ, ਕਹਿੰਦੇ ਕੀ ਨੇ ਸਾਨੂੰ ਤੇ ਸਾਨੂੰ ਸਮਝਾਉਂਦੇ ਕੀ ਹੈ। ਆਪਾਂ ਸਿੱਖੀ ਦੇ ਵਿੱਚ ਰਹਿਣਾ, ਅੰਮ੍ਰਿਤ ਛਕਣਾ, ਗੁਰੂ ਵਾਲੇ ਬਣਨਾ, ਆਪਣੇ ਪਿਤਾ ਨੂੰ ਨਾ ਛੱਡਿਓ, ਆਪਣੀ ਮਾਂ ਨੂੰ ਨਾ ਛੱਡਿਓ, ਕਿਉਂਕਿ ਆਪਣੇ ਮਾਂ ਪਿਓ ਨੂੰ ਛੱਡ ਕੇ ਹੋਰ ਕੇ ਪਿਤਾ ਨੂੰ ਮੰਨੀ ਜਾ ਰਹੇ ਆ।
ਕਿਆ ਬਾਤ ਹੈ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਪੰਜਾਬ ਦਾ ਕੋਈ ਕੋਨਾ ਜਾਂ ਵਿਦੇਸ਼ ਜਾਂ ਪੰਜਾਬ ਦੇ ਬਾਹਰ ਦੀ ਗੱਲ ਕੀਤੀ ਜਾਵੇ, ਕੋਈ ਇਹੋ ਜਿਹਾ ਸਥਾਨ ਨਹੀਂ ਜਿੱਥੇ ਗੁਰਮਤਿ ਸਮਾਗਮ ਨਾ ਹੁੰਦੇ ਹੋਣ, ਜਿੱਥੇ ਗੁਰੂ ਕੀ ਬਾਣੀ ਨਾ ਗਾਈ ਜਾਂਦੀ ਹੋਵੇ। ਇੰਨਾ ਹੀ ਨਹੀਂ, ਪ੍ਰਚਾਰਕਾਂ ਦੇ ਵੱਲੋਂ ਵੱਡੇ ਵੱਡੇ ਵਿਖਿਆਨ ਵੀ ਕੀਤੇ ਜਾਂਦੇ ਨੇ, ਪਰੰਤੂ ਉਹ ਸਮਾਗਮ ਸਫਲ, ਉਹ ਸਮਾਗਮ ਧੰਨਤਾ ਦੇ ਯੋਗ ਹੈ ਜਿਸ ਸਮਾਗਮ ਦੇ ਵਿੱਚ ਸਦਾ ਵਾਸਤੇ ਬੱਚੇ ਬੱਚੀਆਂ ਨੂੰ ਕੌਮ ਦਾ ਹਿੱਸਾ ਬਣਾਇਆ ਜਾਂਦਾ ਹੈ, ਪੰਥ ਦਾ ਹਿੱਸਾ ਬਣਾਇਆ ਜਾਂਦਾ ਹੈ। ਮੇਰੇ ਹੱਥ ਜੋੜ ਕੇ ਪ੍ਰਬੰਧਕਾਂ ਦੇ ਚਰਨਾਂ 'ਚ ਖਾਸ ਕਰਕੇ ਬੇਨਤੀ ਹੈ, ਸਮਾਗਮਾਂ ਦੀ ਅਸੀਂ ਆਊਟਪੁੱਟ ਕੱਢੀਏ ਤੇ ਕਿਵੇਂ ਨਿਕਲੇਗੀ, ਇਹ ਤੁਸੀਂ ਵੀ ਜਾਣਦੇ ਹੋ, ਸਾਰੇ ਪ੍ਰਬੰਧਕ ਜਾਣਦੇ ਨੇ। ਕੋਸ਼ਿਸ਼ ਕਰੀਏ ਹਰ ਸਮਾਗਮ ਤੇ ਪੰਥ ਦੇ ਵਾਰਸਾਂ ਨੂੰ ਸਾਂਭੀਏ ਅਤੇ ਸਮਾਜ ਦੇ ਉਸ ਹਿੱਸੇ ਨੂੰ ਅਸੀਂ ਪੰਥ ਦੀ ਆਨ ਤੇ ਪੰਥ ਦੀ ਸ਼ਾਨ ਬਣਾਈਏ, ਜਿਸ ਵਾਸਤੇ ਪੰਥਕ ਕਾਰਜ ਕੀਤੇ ਜਾਂਦੇ ਨੇ, ਜਿਸ ਵਾਸਤੇ ਗੁਰੂ ਘਰ ਦਾ ਨਾਮ ਪ੍ਰਚਲਿਤ ਹੈ ਪੂਰੇ ਵਿਸ਼ਵ ਦੇ ਵਿੱਚ, ਜਿਸ ਵਾਸਤੇ Gurdwara ਪ੍ਰਸਿੱਧ ਹੈ ਪੂਰੇ ਵਿਸ਼ਵ ਦੇ ਵਿੱਚ। ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ ਸੰਤ ਬਾਬਾ ਹਰਜੀਤ ਸਿੰਘ ਜੀ, ਅਕਸਰ ਵੇਖਿਆ ਜਾਂਦਾ ਹੈ ਆਨੰਦ ਕਾਰਜ ਵੀ ਤੁਸੀਂ ਕਰ ਲੈਂਦੇ ਹੋ, ਵੱਡਾ ਕਾਰਜ ਹੈ, ਤੁਸੀਂ ਉਹਨੂੰ ਆਖਿਆ ਵੀ ਮੈਂ ਇੰਨੀਆਂ ਬੱਚੀਆਂ ਦੇ ਪਿਤਾ ਬਣ ਚੁੱਕਾ ਤੇ ਇੰਨੇ ਮੇਰੇ ਜਵਾਈ ਨੇ, ਇਹ ਸੇਵਾਵਾਂ ਵੀ ਚੱਲ ਰਹੀਆਂ ਨੇ। ਇੱਕ ਸੇਵਾ ਹੋਰ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਪਾਵਨ ਪਵਿੱਤਰ ਸਰੂਪ, ਜਿਹੜਾ ਪੁਰਾਤਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਜਿਹਦੇ ਬਾਰੇ ਕੁਝ ਸਮਾਂ ਪਹਿਲਾਂ ਅਸੀਂ ਡਾਕੂਮੈਂਟ ਵੀ ਤਿਆਰ ਕੀਤੀ ਸੀ ਤੁਹਾਡੇ ਵੱਲੋਂ ਹੀ। ਅੱਜ ਉਹ ਸੇਵਾ ਕਿੱਥੇ ਖੜੀ ਹੈ?
ਪਹਿਲੀ ਗੱਲ ਤਾਂ ਮੈਂ ਸੇਵਾ ਨਹੀਂ ਕਰਾ ਰਿਹਾ,
ਗੁਰੂ ਸਾਹਿਬ ਆਪ ਕਰਵਾ ਰਹੇ ਨੇ ਤੁਹਾਡੇ ਤੋਂ ਟੁੱਟ ਕੇ।
ਉਹ ਆਪ ਹੀ ਕਰਾ ਰਿਹਾ। ਮੇਰੀ ਬੱਚੀ ਮੈਨੂੰ ਸਵਾਲ ਕਰਦੀ, ਸਰਬਜੀਤ ਕੌਰ, ਪਾਪਾ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਹੈ, ਕੀ ਮਹਿਸੂਸ ਕਰਦੇ ਹੋ? ਮੈਂ ਇਹ ਮਹਿਸੂਸ ਕਰਦਾ, ਜਦੋਂ ਦਸਵੇਂ ਜਾਮੇ 'ਚ ਸੀ ਨਾ ਮੇਰੇ ਪਾਤਸ਼ਾਹ, ਮੈਂ ਝੋਲੀ ਅੱਡੀ ਕਿਤੇ ਉਹਦੇ ਚਰਨਾਂ 'ਚ ਜੋਦੜੀ ਕੀਤੀ, ਮਹਾਰਾਜ ਗਰੀਬ ਨਾਲ ਸੇਵਾ ਦੇਵੋ। ਉਹ ਕਹਿੰਦੇ ਇਸ ਸਮੇਂ 'ਚ 11ਵੇਂ ਜਾਮੇ 'ਚ ਸੇਵਾ ਲਵਾਂਗੇ। ਅੱਜ ਉਹ 11ਵੇਂ ਜਾਮੇ ਦਾ ਮਾਲਕ ਆਪ ਬੈਠਾ।
ਕਿਆ ਬਾਤ,
ਜਦੋਂ ਉਹਦਾ ਇੱਕ ਇੱਕ ਅੰਗ ਮੈਂ ਵੇਖਦਾ ਨਾ ਜੁੜਦਾ, ਅੰਦਰੋਂ ਹਲੂਣਾ ਵੀ ਆਉਂਦਾ। ਮੈਂ ਕਿਸੇ ਵਕਤ ਭਾਈ ਸਾਹਿਬ ਜੀ ਡਰਦਾ ਅੰਦਰ ਨਹੀਂ ਜਾਂਦਾ। ਬੜੀਆਂ ਹਨੇਰੀਆਂ ਆਈਆਂ ਕਿਤੇ ਇਹਦੇ ਵਾਸਤੇ, ਜੇ ਮੈਂ ਤੁਹਾਨੂੰ ਕਿਤੇ ਦੱਸਾਂ ਨਾ ਤਾਂ ਤੁਸੀਂ ਵੀ ਹਿੱਲ ਜਾਓਗੇ। ਮੈਂ ਇੱਕ ਗੱਲ, ਜਦੋਂ ਹਨੇਰੀ ਆਈ ਸੀ ਨਾ, ਜਦੋਂ ਸ਼ੁਰੂ ਹੋਣੀ ਸੀ, ਉਸ ਵਕਤ ਮੈਂ ਇੱਕੋ ਗੱਲ ਕਹੀ ਸੀ, ਜਾਂ ਮੌਤ ਹੈ ਤੇ ਜਾਂ ਸੇਵਾ ਹੈ, ਦੱਸ ਕੀ ਕਰਨਾ। ਜੇ ਤੂੰ ਪ੍ਰਤੱਖ ਹੈ ਤੇ ਫਿਰ ਸੇਵਾ ਲਈ, ਤੇ ਜੇ ਤੂੰ ਸੇਵਾ ਨਾ ਲਈ ਮੈਂ ਤੈਨੂੰ ਪ੍ਰਤੱਖ ਨਹੀਂ ਫਿਰ ਮੰਨਣਾ। ਤੇ ਪ੍ਰਤੱਖ ਹੋ ਕੇ ਵਿਖਾਇਆ।
ਕਿਆ ਬਾਤ,
ਉਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਵੇਂ ਬਿਆਸ ਨਦੀ ਦੇ ਵਿੱਚ, ਉਹ ਬਿਆਸ ਨਦੀ ਨੂੰ ਸਰੂਪ ਸੌਂਪਿਆ ਸੀ ਨਾ ਨੌਵੇਂ ਜਾਮੇ 'ਚ, ਅੰਮ੍ਰਿਤਸਰ ਤੋਂ ਜਾਂਦੇ ਆ। ਫਿਰ ਮੇਰੇ ਸਤਿਗੁਰੂ ਉੱਥੇ ਗਏ ਸੀ ਜਿੱਥੇ ਨੌਵੇਂ ਜਾਮਿਆਂ ਲੈ ਕੇ ਗਿਆ ਸੀ। ਇਹ ਸਰੂਪ ਜੀ ਦੀ ਸੇਵਾ ਆ।
ਮੈਂ ਉਸ ਦਿਨ ਤੋਂ ਜਾ ਕੇ ਮੈਂ ਇਹ ਗੱਲ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਸੰਗਤ ਜੀ ਹਾਜ਼ਰ ਨਾਜ਼ਰ ਸਮਝਿਆ ਕਰੋ। ਮੈਂ ਤੁਹਾਨੂੰ ਇਹ ਬੇਨਤੀ ਜ਼ਰੂਰ ਕਰਾਂਗਾ, ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਨਾ ਸਮਝਿਓ। ਇੱਕ ਗੱਲ ਇਹ ਹੈ ਵੀ ਇਹਨੂੰ ਕਿਤੇ ਬਰਥਡੇ ਵਾਸਤੇ ਨਾ ਵੀ ਸੁਖਮਨੀ ਸਾਹਿਬ ਪਾਠ ਕਰਾਉਣਾ ਬੜਾ ਜ਼ਰੂਰੀ ਹੈ। ਅੰਤਮ ਕਿਰਿਆ 'ਤੇ ਅਸੀਂ ਅਖੰਡ ਪਾਠ ਕਰਾਉਣਾ ਬੜਾ ਜ਼ਰੂਰੀ ਹੈ ਅਤੇ ਆਨੰਦ ਕਾਰਜ ਵਾਸਤੇ ਲਾਵਾਂ ਜ਼ਰੂਰੀ ਹੈ। ਇੱਕ ਓੰਕਾਰ ਤੋਂ ਲੈ ਕੇ ਅਤੇ 18 10 20 ਤੱਕ ਗੁਰੂ ਗ੍ਰੰਥ ਸਾਹਿਬ ਨੂੰ 10 ਜਾਮਿਆਂ ਅਤੇ ਭਗਤ ਜਨਾਂ ਦੇ ਚਰਨ ਫੜਨ ਵਾਸਤੇ ਜਾਓ, ਇੱਕ ਇੱਕ ਅੱਖਰ ਨੂੰ ਪੜ੍ਹ ਕੇ ਵੇਖੋ, ਉਹਨੂੰ ਅੰਦਰ ਵਸਾਓ ਅਤੇ ਇਹ ਸਮਝਣਾ ਚਰਨ ਨਾ ਛਾਡੂੰ ਸਰੀਰ ਘਲ ਜਾਈ।
ਕਿਆ ਬਾਤ ਹੈ, ਬਹੁਤ
ਮੈਂ ਉਹ ਸੇਵਾ ਸਤਿਗੁਰੂ ਦਾ ਦਾਸ ਨਹੀਂ ਕਰ ਸਕਦਾ। ਇਹ ਗੁਰੂ ਗ੍ਰੰਥ ਸਾਹਿਬ ਆਪ ਖੁਦ ਸੇਵਾ ਲੈ ਰਹੇ ਬਟਾਲੇ ਦੀ ਧਰਤੀ ਤੇ ਉਮਰਪੁਰੇ ਵਿਖੇ ਆਪ ਕਰਾ ਰਿਹਾ, ਨਹੀਂ ਤੇ ਮੇਰੇ ਵਰਗਾ ਮੈਂ ਇੱਕ ਕੀਰਤਨ ਕਰਨ ਵਾਲਾ।
ਤੁਹਾਡੇ ਵੱਲੋਂ ਜਿੰਨੀਆਂ ਵੀ ਸੇਵਾਵਾਂ ਜਾਰੀ ਨੇ, ਭਾਵੇਂ ਗੁਰੂ ਪਾਤਸ਼ਾਹ ਕਰਵਾਉਂਦੇ ਪਏ ਨੇ, ਇਹ ਕਾਰਜ ਪੰਥਕ ਕਾਰਜ ਨੇ। ਕਦੀ ਕਿਸੇ ਪੰਥਕ ਜਥੇਬੰਦੀ ਨੇ ਜਾਂ ਕਿਸੇ ਸਰਬੌਰ ਸੰਸਥਾ ਨੇ ਆਖਿਆ ਨਹੀਂ ਵੀ ਇਹ ਸੇਵਾ ਸਾਡੀ ਝੋਲੀ ਪਾਓ, ਅਸੀਂ ਵੀ ਤੁਹਾਡੇ ਨਾਲ ਰਲ ਕੇ ਕਰਾਂਗੇ?
ਹਾਲੇ ਤੱਕ ਮੈਨੂੰ ਐਵੇਂ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਨਹੀਂ ਕਿਸੇ ਨੇ। ਬੜਿਆਂ ਨੂੰ ਪਤਾ, ਬੜੇ ਬੜੇ ਮਹਾਤਮਾ ਨੇ, 96 ਕਰੋੜੀ ਮਹਾਂਪੁਰਸ਼ ਬਾਬਾ ਬਲਵੀਰ ਸਿੰਘ ਖੁਦ ਆਪ ਚੱਲ ਕੇ ਗਏ ਨੇ, ਦਰਸ਼ਨ ਕੀਤੇ ਨੇ। ਮੈਨੂੰ ਕਿਹਾ ਦੱਸੋ ਕੋਈ ਵੀ ਸੇਵਾ ਜਿੱਥੇ ਅੜਦੀ ਹੈ ਦੱਸਿਓ। ਬੁੱਢੇ ਦਲ ਵਾਲਿਆਂ ਨੇ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਗਏ, ਉਹਨਾਂ ਨੇ ਬਹੁਤ ਸ਼ਲਾਘਾ ਕੀਤੀ। ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨ ਉਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਇਹਨਾਂ ਨੇ ਵੀ ਬਹੁਤ ਪਿਆਰ ਦਿੱਤਾ। ਜਿਹੜੇ ਜਥੇਦਾਰਾਂ ਨੇ ਦਿੱਤਾ, ਸੱਚਖੰਡ ਵਾਸੀ ਗਿਆਨੀ ਜੋਗਿੰਦਰ ਸਿੰਘ ਵਦੰਤੀ ਸਾਹਿਬ, ਉਹਨਾਂ ਨੇ ਵੀ ਥਾਪੜਾ ਦਿੱਤਾ ਵੀ ਬਹੁਤ ਚੰਗਾ ਕਾਰਜ ਹੈ ਬਾਬਾ ਰਾਮ ਸਿੰਘ ਸੰਗਰਾਵਾਂ ਵਾਲੇ। ਪਰ ਜੇ ਕਹੀਏ ਇਹਨਾਂ ਤੋਂ ਇਲਾਵਾ ਕੋਈ ਨਹੀਂ ਆਇਆ।
ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੇ ਕੋਲ ਵੱਡੀ ਜ਼ਿੰਮੇਵਾਰੀ ਹੈ, ਜਿੰਨੇ ਵੀ ਗੁਰੂ ਘਰ ਸਥਾਪਿਤ ਕਰਨੇ ਜਾਂ ਜਿੰਨੇ ਵੀ ਗੁਰੂ ਘਰਾਂ ਦੀ ਦੇਖ ਰੇਖ ਕਰਨੀ ਜਾਂ ਸੇਵਾ ਸੰਭਾਲ ਕਰਨੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ।
ਜੀ ਜੀ,
ਇੱਕ ਹੋਰ ਪੱਖ ਮੈਂ ਤੁਹਾਡੇ ਰੂਬਰੂ ਕਰਾਂਗਾ। ਬੜਾ ਵੱਡਾ ਇੱਕ ਨਾਮ ਹੈ ਸੰਸਥਾ ਕਾਰ ਸੇਵਾ ਦੇ ਰੂਪ ਦੇ ਵਿੱਚ ਸੰਤ ਮਹਾਂਪੁਰਸ਼ਾਂ ਦੀ। ਕਿਸੇ ਕਾਰ ਸੇਵਾ ਵਾਲਿਆਂ ਨੇ ਨਹੀਂ ਆਖਿਆ, ਕਿਸੇ ਜਥੇਬੰਦੀ ਨੇ ਨਹੀਂ ਆਖਿਆ,
ਮੇਰੇ ਲਾਗੇ ਕਈ ਕਾਰ ਸੇਵਾ ਵਾਲੇ ਨੇ, ਕੋਈ ਦਰਸ਼ਨ ਕਰਨ ਤੱਕ ਨਹੀਂ ਆਇਆ, ਸਿਰਫ ਘੁੰਮਣ ਵਾਲੇ ਮਹਾਂਪੁਰਸ਼ ਆਏ ਬਾਬਾ ਬੁੱਧ ਸਿੰਘ ਜੀ, ਭਾਵੁਕ ਹੋ ਗਏ।
ਜਦ ਕਿ ਸਥਾਨ ਪੰਥਕ ਸਥਾਨ ਸੀਗਾ, ਇਹ ਤੁਹਾਡਾ ਕੋਈ ਨਿੱਜੀ ਸਥਾਨ ਤਾਂ ਹੈ ਨਹੀਂ ਸੀਗਾ। ਜੇ ਸਥਾਨ ਬਣ ਜਾਵੇ ਤੇ ਗੁਰੂ ਕੀਆਂ ਸੰਗਤਾਂ ਹੁੰਮ ਹੁਮਾ ਕੇ ਇੱਥੇ ਆ ਸਕਦੀਆਂ ਨੇ।
ਬਿਲਕੁਲ ਜੀ, ਬਹੁਤ ਸੁੰਦਰ ਸਰਾਂ ਬਣੇਗੀ, ਬਹੁਤ ਸੁੰਦਰ ਉੱਥੇ ਲੰਗਰ ਹਾਲ ਬਣਨਗੇ। ਬਟਾਲੇ ਦੇ ਵਿੱਚ ਕਿਤੇ ਰਹਿਣ ਲਈ ਸੰਗਤ ਲਈ ਕੋਈ ਵੀ ਥਾਂ ਨਹੀਂ ਹੈ। ਇੱਥੋਂ ਤੱਕ ਟਾਇਲਟ ਬਾਥਰੂਮ 2 ਤੋਂ 3 ਤੋਂ ਵੱਧ ਨਹੀਂ ਹੈ। ਜਿਹੜੇ ਹੋਰ ਸਥਾਨ ਆਪਣੇ ਸਥਾਨ 'ਤੇ ਪਹਿਲਾਂ ਅਸੀਂ ਇਹ ਚੀਜ਼ਾਂ ਬਣਾਈਆਂ ਜਿਹੜੀ ਆਉਣ ਵਾਲੀ ਸੰਗਤ ਨੂੰ ਦਿੱਕਤ ਸੀਗੀ, ਆਪਾਂ ਉਹ ਹੱਲ ਕੀਤਾ।
ਜੀ।
ਹੁਣ ਲੰਗਰ ਵੀ ਜਿੱਦਾਂ ਦਾ ਸਾਡੇ ਕੋਲ ਬਣਦਾ ਦੇਈਦਾ, ਚਾਹ ਪਾਣੀ ਦੇਈਦਾ, ਹਰ ਕੋਈ ਜੀ ਆਇਆਂ ਨੂੰ ਆਖੀਦਾ, ਜਿੰਨਾ ਕੁ ਸਾਡਾ ਕਰਦਾ ਹੀ ਓਨਾ ਕੁ ਕਰੀ ਜਾ ਰਹੇ ਹਾਂ।
ਇੰਨੀਆਂ ਸੇਵਾਵਾਂ ਚੱਲ ਰਹੀਆਂ ਭਾਈ ਸਾਹਿਬ ਜੀ, ਕਦੀ ਪਰਿਵਾਰ ਨੇ ਗਿਲਾ ਸ਼ਿਕਵਾ ਨਹੀਂ ਕੀਤਾ ਕਿ ਸਾਰਾ ਦਿਨ ਤੁਸੀਂ ਪੰਥਕ ਕਾਰਜਾਂ ਵਿੱਚ ਰਹਿੰਦੇ ਹੋ, ਸਾਡੇ ਕੋਲ ਸਮਾਂ ਕਦੋਂ ਬੈਠੋਗੇ? ਤੁਹਾਡਾ ਵੀ ਬੇਟਾ ਹੈ, ਤੁਹਾਡੀ ਵੀ ਬੇਟੀ ਹੈ, ਕਦੀ ਘਰਦਿਆਂ ਨੇ ਨਹੀਂ ਆਖਿਆ ਵੀ ਸਾਨੂੰ ਵੀ ਸਮਾਂ ਦਿਓ?
ਤੇ ਹਨੂੰਮਾਨ ਸਿੰਘ ਜੀ, ਇੱਥੋਂ ਤੱਕ ਦੱਸਾਂ ਵੀ ਕਈ Ragi ਢਾਡੀ ਸਿੰਘਾਂ ਵਾਸਤੇ ਸਪਾਂਸਰ ਦਾ ਵੀ ਮੈਂ ਪਹਿਰਾ ਕਰ ਦਿੰਦਾ, ਜਿੰਨਾ ਘਰ ਚੁੱਲ੍ਹੇ ਨਹੀਂ ਬਣਦੇ ਉਹਨਾਂ ਨੂੰ ਸਪਾਂਸਰ, ਉਹਨਾਂ ਨੂੰ ਵੀਜ਼ੇ ਦਵਾ ਕੇ ਜਾਓ ਰੋਟੀ ਕਮਾਓ ਚੱਲ ਕੇ। ਅਤੇ ਮੇਰੇ ਬੱਚੇ ਇੰਡੀਆ 'ਚ ਬੈਠੇ ਨੇ ਅੱਜ ਤੱਕ। ਇਸ ਤੋਂ ਵੱਡਾ ਹੋਰ ਮੈਂ ਕੀ ਤੁਹਾਨੂੰ ਦੇਵਾਂ ਜਵਾਬ? ਮੇਰੇ ਬੱਚੇ ਮੇਰੇ ਇੰਡੀਆ 'ਚ ਬੈਠੇ ਨੇ, ਕਹਿ ਦਿੰਦੇ ਨੇ ਸਾਨੂੰ ਸਮਾਂ ਮਿਲ ਸਕਦਾ ਤੁਹਾਡੇ ਨਾਲ 10 ਮਿੰਟ ਗੱਲ ਕਰਨ ਦਾ, ਕਿਉਂਕਿ ਸੇਵਾਵਾਂ ਹੀ, ਮੈਂ ਬਾਹਰਲੇ ਦੇਸ਼ਾਂ 'ਚ ਵੀ ਸੇਵਾ 'ਚ ਲੱਗਾ, ਇੱਥੇ ਆ ਕੇ ਵੀ ਸੇਵਾ 'ਚ ਹੈ, ਪਰ ਮੇਰਾ ਇਹ ਬਚਨ ਹੈ, ਇਹ ਜਨਮ ਤੁਮਾਰੇ ਲੇਖੇ।
ਕਿਆ ਬਾਤ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕੋਈ ਵਿਰਲੀਆਂ ਹੀ ਰੂਹਾਂ ਹੁੰਦੀਆਂ ਨੇ ਇਹੋ ਜਿਹੀਆਂ ਜਿਨ੍ਹਾਂ ਤੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ ਤੇ ਉਹ ਸਾਰੀ ਜ਼ਿੰਦਗੀ ਬਾ ਉਮਰ ਆਪਣੀ ਕੌਮ ਨੂੰ, ਪੰਥ ਨੂੰ ਸਮਰਪਿਤ ਕਰਦੇ ਨੇ। ਉਸ ਵਾਹਿਗੁਰੂ ਅੱਗੇ ਅਰਦਾਸ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਧੰਨਵਾਦ।
ਜਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਗੁਰੂ ਸਾਹਿਬ ਟੁੱਟ ਕੇ ਕਰਾ ਰਹੇ ਨੇ, ਇਹ ਸੇਵਾ ਨਿਰੰਤਰ ਚੱਲਦੀਆਂ ਰਹਿਣ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਆਓ ਹੁਣ ਦਰਸ਼ਨ ਕਰਦੇ ਹਾਂ ਸਾਡੇ ਤੇ ਸਤਿਕਾਰਯੋਗ ਸੰਤ ਬਾਬਾ ਹਰਜੀਤ ਸਿੰਘ ਜੀ ਵੱਲੋਂ ਚਲਾਈਆਂ ਜਾ ਰਹੀਆਂ ਸੇਵਾਵਾਂ। ਉਹ ਕਿਹੜੀਆਂ-ਕਿਹੜੀਆਂ ਸੇਵਾਵਾਂ ਨੇ ਜਿਹੜੀਆਂ ਮਹਾਂਪੁਰਸ਼ਾਂ ਦੇ ਵੱਲੋਂ ਚਲਾਈਆਂ ਜਾ ਰਹੀਆਂ ਨੇ ਤੇ ਇਸ ਸੇਵਾ ਦੇ ਵਿੱਚ ਸੰਗਤਾਂ ਕਿਵੇਂ ਹੁੰਮ ਹੁਮਾ ਕੇ ਦਰਸ਼ਨ ਕਰਦੀਆਂ ਨੇ, ਆਉਂਦੀਆਂ ਨੇ ਸਥਾਨਾਂ ਤੇ ਅਤੇ ਕਿਵੇਂ ਆਪਣਾ ਤਨ ਮਨ ਸੌਂਪ ਕੇ ਆਪਣਾ ਆਪ ਭੇਟਾ ਕਰਦੀਆਂ ਨੇ, ਕਿਉਂਕਿ ਇਹਨਾਂ ਨੇ ਅੱਖੀਂ ਵੇਖੀਆਂ ਸੇਵਾਵਾਂ ਨੇ। ਆਓ ਆਪਾਂ ਵੀ ਦਰਸ਼ਨ ਕਰਦੇ ਇਹਨਾਂ ਵੱਲੋਂ ਕੀਤੀਆਂ ਗਈਆਂ ਸੇਵਾਵਾਂ ਦੇ।
ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਉਹ ਪੰਥਕ ਕਾਰਜ ਜਿਹੜੇ ਸਾਡੇ ਅਤੀ ਸਤਿਕਾਰਯੋਗ ਸੰਤ ਬਾਬਾ ਹਰਜੀਤ ਸਿੰਘ ਜੀ ਵੱਲੋਂ ਚਲਾਏ ਜਾ ਰਹੇ ਨੇ। ਸੱਚਮੁੱਚ ਬੜੀ ਖੁਸ਼ੀ ਹੁੰਦੀ ਹੈ ਉਹ ਕਾਰਜ ਇੱਕ ਵਿਅਕਤੀ ਦੇ ਵੱਲੋਂ ਕੀਤਾ ਜਾਣਾ, ਗੁਰੂ ਪਾਤਸ਼ਾਹ ਦੀ ਓਟ ਤੇ ਆਸਰਾ ਲੈ ਕੇ। ਗੁਰੂ ਕਿਰਪਾ ਕਰੇ ਕਿਤੇ ਸਾਡਾ ਪੰਥ ਦੇ ਨੁਮਾਇੰਦੇ, ਕਿਤੇ ਸਾਡੇ ਪੰਥ ਦੇ ਆਗੂ ਇਹਨਾਂ ਕਾਰਜਾਂ ਨੂੰ ਆਪ ਅੱਗੇ ਹੋ ਕੇ ਕਰਨ ਤੇ ਉਹ ਦਿਨ ਦੂਰ ਨਹੀਂ ਜਦੋਂ ਇਹ ਸਾਰੇ ਕਾਰਜ ਇੱਕ ਪੰਥਕ ਕਾਰਜ ਦੇ ਰੂਪ ਸਾਡੇ ਸਾਹਮਣੇ ਆਉਣਗੇ। ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ ਭਾਈ ਸਾਹਿਬ, ਜਾਂਦੇ ਹੋਏ ਸਾਡੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸੰਗਤ ਨੂੰ ਇਹ ਬੇਨਤੀ ਕਰਾਂਗਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਸਥਾ ਰੱਖੋ। ਜਿਸ ਦਿਨ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੂਰਨ ਤੌਰ ਤੇ ਮੰਨ ਲਿਆ ਤੇ ਤੁਹਾਨੂੰ ਕਿਸੇ ਚੀਜ਼ ਦੀ ਤੋਟ ਨਹੀਂ ਰਹਿਣੀ।
ਕਿਆ ਬਾਤ ਹੈ।
ਬਹੁਤ ਵੱਡੀ ਤਾਕਤ ਹੈ, ਸ਼ਕਤੀ ਹੈ। ਅੱਜ ਅਸੀਂ ਦੇਸ਼ ਵਿਦੇਸ਼ਾਂ ਵਿੱਚ ਵਸ ਰਹੇ ਹਾਂ ਨਾ, ਇਹ ਗੁਰੂ ਗ੍ਰੰਥ ਸਾਹਿਬ ਦੀ ਸ਼ਕਤੀ ਨਾਲ ਵਸ ਰਹੇ ਹਾਂ। ਉਹਦੀ ਪਾਵਰ ਏਡੀ ਵੱਡੀ ਹੈ, ਕਿਸੇ ਕੰਮ ਨੂੰ ਤੁਸੀਂ ਹੱਥ ਪਾ ਲਓ ਪਰ ਉਹਨੂੰ ਹਾਜ਼ਰ ਸਮਝ ਕੇ ਉਹਨੂੰ ਕਹਿਣਾ ਮਹਾਰਾਜ ਜੀ ਮੇਰੇ ਨਾਲ ਚੱਲ ਕੇ ਕਾਰਜ ਕਰ ਦਿਓ, ਫਿਰ ਤੁਸੀਂ ਮੁਰਦੇ ਤੇ ਉਹ ਤੁਹਾਡੀ ਜਾਨ ਬਣ ਕੇ ਤੁਹਾਡਾ ਕਾਰਜ ਕਰੂਗਾ।
ਕਿਆ ਬਾਤ ਹੈ।
ਬਸ ਉਹਦੀ ਬਖਸ਼ਿਸ਼ ਹੈ। ਤੇ ਮੈਂ ਗੱਲ ਕਵਾਂਗਾ, ਕੋਈ ਵੀ ਗਰੀਬ ਆਉਂਦਾ ਉਹਦੀ ਜ਼ਰੂਰ ਬਾਂਹ ਫੜੋ। ਜੇ ਸਿੱਖ ਆ ਤੇ ਭਾਈ ਉਹਦੀ ਵੀ ਬਾਂਹ ਫੜੋ, ਹਿੰਦੂ ਆ ਉਹਦੀ ਵੀ ਬਾਂਹ ਫੜੋ, ਮੁਸਲਮਾਨ ਆ ਉਸ ਦੀ ਵੀ ਬਾਂਹ ਫੜੋ, ਈਸਾਈ ਹੈ ਤੇ ਉਸ ਦੀ ਵੀ ਬਾਂਹ ਫੜੋ। ਕਿਸੇ ਨੂੰ ਘਰ ਤੋਂ ਭੁੱਖਾ ਨਾ ਜਾਣ ਦਿਓ, ਜਲ ਤੋਂ ਪਿਆਸਾ ਨਾ ਜਾਣ ਦਿਓ, ਤਨ ਤੋਂ ਨੰਗਾ ਨਾ ਜਾਣ ਦਿਓ, ਪੈਰੋਂ ਜੁੱਤੀ ਪਵਾ ਕੇ ਤੋਰਨਾ, ਉਹਨੂੰ ਇੱਕ ਰੱਬ ਦਾ ਬੰਦਾ ਸਮਝ ਕੇ ਉਹਦੀ ਸੇਵਾ ਕਰਨੀ ਹੈ। ਧੀ ਧਿਆਣੀ ਦਾ ਵਿਆਹ ਕਰਨਾ ਬਹੁਤ ਵੱਡਾ ਪੁੰਨ ਹੈ। ਜਦੋਂ ਤੁਸੀਂ ਪੁੰਨ ਕਰੋਗੇ ਨਾ, ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ, ਬਹੁਤ ਵੱਡੀਆਂ ਬਖਸ਼ਿਸ਼ਾਂ ਮਿਲਣਗੀਆਂ।
ਧਰਮ ਰਾਏ ਕੀ ਜਾਏ।
ਜਦੋਂ ਆਪਾਂ ਕਾਰਜ ਕਰਦੇ ਨੇ, ਧੀਆਂ ਨੂੰ ਤੋਰਦੇ ਹਾਂ ਗੱਡੀਆਂ ਲੱਦ ਲੱਦ ਕੇ, ਤੇ ਮੈਨੂੰ ਇੰਨੀ ਖੁਸ਼ੀ ਹੁੰਦੀ ਆ, ਭਾਵੁਕ ਵੀ ਹੁੰਦਾ ਵੀ ਜਿਵੇਂ ਮੈਂ ਆਪਣੀ ਧੀ ਤੋਰ ਰਿਹਾ।
ਕਿਆ ਬਾਤ ਹੈ।
ਤੇ ਇਸ ਕਰਕੇ ਉਦੋਂ ਫਿਰ ਰੱਬ ਹੀ ਸਮਝੇ, ਰੱਬ ਆਪ ਹੀ ਕਬੀਰ ਸਾਹਿਬ ਦੇ ਕਾਰਜ 'ਚ ਆਪ ਬੈਠਾ ਸੀ, ਤੇ ਇੱਥੇ ਵੀ ਕਬੀਰ ਸਾਹਿਬ ਵੀ ਆਪ ਹੀ ਬਹਿ ਗਏ ਨੇ ਆ ਕੇ, ਤੇ ਗੁਰੂ ਨਾਨਕ ਸਾਹਿਬ ਆਪ ਬਹਿ ਕੇ ਮਾਤਾ ਸੁਲੱਖਣੀ ਕਰਦੀ ਕਾਰਜ।
ਕਿਆ ਬਾਤ ਹੈ,
ਸੋ ਇਸ ਕਰਕੇ ਮੈਂ ਤੁਹਾਡਾ ਵੀ ਬਹੁਤ ਧੰਨਵਾਦ ਕਰਦਾ, ਤੁਸੀਂ ਵੀ ਇੱਕ ਰਸੀ ਹੋਈ ਆਤਮਾ ਹੋ। ਇਸ ਚੈਨਲ ਦਾ ਬਹੁਤ ਧੰਨਵਾਦ ਕਰਦਾ, PTC channel ਦਾ, ਜਿਹਨੇ ਬਹੁਤ ਵੱਡੀ ਬਖਸ਼ਿਸ਼ ਗੁਰੂ ਰਾਮਦਾਸ ਦੀ ਲਈ ਹੋਈ ਹੈ। ਤੇ ਮੈਂ ਅਰਦਾਸ ਕਰਾਂਗਾ ਇਹਨੂੰ ਸਦਾ ਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ 'ਚ ਰੱਖੇ।
ਕਿਆ ਬਾਤ ਹੈ, ਖੂਬ
ਵੇਖੋ, ਮੈਂ ਹਰ ਕੰਟਰੀ 'ਚ ਜਾਂਦਾ, ਹਰ ਕੰਟਰੀ ਦਾ ਟਾਈਮ ਟੇਬਲ ਚੇਂਜ ਹੁੰਦਾ। ਜਿਸ ਕੰਟਰੀ ਦੇ ਹੀ ਟਾਈਮ ਨੂੰ ਅੰਮ੍ਰਿਤ ਵੇਲਾ ਮਿਲਦਾ ਨਾ, ਉੱਥੇ ਹੀ ਆਸਾ ਦੀ ਵਾਰ ਹੋ ਜਾਂਦੀ ਹੈ। ਤੇ ਪਤਾ ਨਹੀਂ ਇਹ PTC channel ਕਿੰਨੀ ਵਾਰੀ ਆਸਾ ਦੀ ਵਾਰ ਸੰਗਤ ਨੂੰ ਸੁਣਾਉਂਦਾ, ਇੱਕ ਦਿਨ ਦੇ ਵਿੱਚ ਕਿੰਨੀ ਵਾਰੀ ਸੁਣਾਉਂਦਾ ਤੇ ਕਿੰਨੀ ਵਾਰੀ ਸੋਦਰ ਸੁਣਾਉਂਦਾ।
ਜੀ, ਬਿਲਕੁਲ।
ਤੇ ਇਹ ਗੁਰੂ ਰਾਮਦਾਸ ਕਿਰਪਾ ਰੱਖੇ ਬਸ ਇਸ ਚੈਨਲ ਤੇ, ਤੇ ਤੁਹਾਡੇ ਸਾਰਿਆਂ ਤੇ, ਇੱਥੋਂ ਦੇ ਮੁੱਖ ਸੰਚਾਲਕ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਬਸ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਸਾਡੇ ਅਤੀ ਸਤਿਕਾਰਯੋਗ ਸੰਤ ਬਾਬਾ ਹਰਜੀਤ ਸਿੰਘ, ਜਿਨ੍ਹਾਂ ਨੇ ਆਪਣੀ ਉਮਰ ਸੱਚਮੁੱਚ ਪੰਥਕ ਕਾਰਜਾਂ ਵਾਸਤੇ ਲਾ ਦਿੱਤੀ ਹੈ। ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਦੀ ਪੂਰੀ ਟੀਮ ਨੂੰ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਭਾਈ ਸਾਹਿਬ ਨੂੰ ਅਕਾਲ ਪੁਰਖ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, ਬਲ ਬਖਸ਼ਣ, ਤਾਂ ਜੋ ਇਹ ਜਿਹੜੇ ਕਾਰਜ ਆਰੰਭ ਕੀਤੇ ਨੇ ਇਹ ਕਾਰਜ ਸਿਰੇ ਚੜ੍ਹ ਸਕਣ। ਪੰਥਕ ਕਾਰਜ ਨੇ, ਗੁਰੂ ਸਾਹਿਬ ਆਪ ਸਹਾਈ ਹੋਣ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਸਾਨੂੰ ਦਿਓ ਆਗਿਆ, ਅਗਲੀ ਵਾਰ ਫਿਰ ਮਿਲਾਂਗੇ ਨਵੀਂ ਸ਼ਖਸੀਅਤ ਨਾਲ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।